ਸਾਥੀਓ, ਜੈ ਕਿਸਾਨ। ਅੱਜ 28H ਤੋਂ ਰਵਾਨਾ ਹੋਏ ਸੀਗੇ ਹੜ੍ਹ ਪੀੜਤਾਂ ਦੀ ਵਾਸਤੇ ਸਹਿਯੋਗ ਰਾਸ਼ੀ ਇਕੱਠੀ ਕਰਨ ਲਈ। ਜਿਹੜੇ ਵੀ ਪਿੰਡ 'ਚ ਜਾ ਰਹੇ ਆ, ਲੋਕ ਬੜੇ ਖੁੱਲ੍ਹੇ ਦਿਲ ਨਾਲ ਜਿੰਨੇ ਜੋਗੇ ਹੈਗੇ ਸਹਿਯੋਗ ਕਰ ਰਹੇ ਆ। ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਟੀਮ GKS ਲਗਾਤਾਰ ਹੜ੍ਹ ਪੀੜਤਾਂ ਦਾ ਜਾਇਜ਼ਾ ਲੈ ਰਹੀ ਹੈ। ਕੱਲ੍ਹ ਵੀ ਸਾਡੀ ਟੀਮ ਗਈ ਹੋਈ ਸੀਗੀ, ਅੱਜ ਵੀ ਇੱਕ ਟੀਮ ਗਈ ਹੈ, ਪਰਸੋਂ ਵੀ ਗਈ ਸੀਗੀ। ਜਿੱਥੇ ਜਿੱਥੇ ਜ਼ਰੂਰਤਮੰਦ ਹੈ, ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬੇਨਤੀ ਕਰਦੇ ਹਾਂ ਸਾਥੀਓ, ਅੱਗੇ ਆ ਕੇ ਟੀਮਾਂ ਬਣਾ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਆਪਾਂ ਜਾਈਏ ਤੇ ਪੰਜਾਬ ਦੇ ਨਾਲ ਖੜੀਏ। ਇਹ ਵੇਲਾ ਇੱਕ ਦੂਜੇ ਦਾ ਸਾਥ ਦੇਣ ਦਾ, ਨਾਲ ਖੜਨ ਦਾ। ਜੈ ਜਵਾਨ, ਜੈ ਕਿਸਾਨ। ਜੈ ਕਿਸਾਨ। ਮੈਂ ਤੁਹਾਡਾ ਵੀਰ ਰਣਜੀਤ ਸਿੰਘ ਰਾਜੂ, GKS Rajasthan ਤੋਂ। ਸਾਥੀਓ, ਪੰਜਾਬ ਤੋਂ ਖਬਰਾਂ ਆ ਰਹੀਆਂ ਕਿ ਉੱਥੇ ਇਸ ਟਾਈਮ ਫੌਰੀ ਤੌਰ ਰਾਹਤ ਬਹੁਤ ਪਹੁੰਚ ਰਹੀ ਹੈ। ਬਾਬੇ ਨਾਨਕ ਦੇ ਲੰਗਰ ਦੀ ਕੋਈ ਕਮੀ ਨਹੀਂ ਗੀ, ਪੱਕਿਆ ਰਾਸ਼ਨ, ਫੀਡ, ਹੋਰ ਸਮਾਨ ਪਹੁੰਚ ਰਿਹਾ। ਪਰ ਸਾਡੀ ਟੀਮ 2 ਦਿਨ ਪਹਿਲਾਂ ਗਈ ਸੀਗੀ, ਇੱਕ ਦੋ ਪਿੰਡ ਚਿੰਨ੍ਹਿਤ ਕਰਕੇ ਬਾਰਡਰ ਤੇ, ਉੱਥੇ ਰਾਸ਼ਨ ਦੀ ਵੀ ਜ਼ਰੂਰਤ ਹੈ। ਇਸੇ ਕਰਕੇ ਅਸੀਂ ਸੰਕੋਚ ਕੇ ਜ਼ਿਆਦਾ ਰਾਸ਼ਨ ਨਹੀਂ ਲਿਆ, ਜਿੰਨਾ ਕੁ ਰਾਸ਼ਨ ਜ਼ਰੂਰਤ ਸੀ ਓਨਾ ਕੁ ਰਾਸ਼ਨ ਲੈ ਕੇ ਅੱਜ ਇਹ ਟੀਮ ਪੂਰੀ ਪੰਜਾਬ ਜਾ ਰਹੀ ਹੈ ਉੱਥੇ ਸੇਵਾ ਕਰਨ ਵਾਸਤੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਅਸਲ ਸੇਵਾ ਦੀ ਜ਼ਰੂਰਤ ਪੈਣੀ ਅੱਜ ਤੋਂ 10 ਦਿਨ ਬਾਅਦ, ਜਦੋਂ ਪਾਣੀ ਉਤਰ ਗਿਆ। ਉਸ ਟਾਈਮ ਬਿਮਾਰੀਆਂ ਵੀ ਫੈਲਣਗੀਆਂ, ਉਸ ਟਾਈਮ ਉੱਥੇ ਡੀਜ਼ਲ ਦੀ ਵੀ ਲੋੜ ਹੈ, ਮਜ਼ਦੂਰਾਂ ਦੇ ਵੀ ਘਰ ਡਿੱਗੇ ਹੋਣਗੇ, ਕੋਠੇ ਡਿੱਗੇ ਹੋਣਗੇ, ਮਾਲ ਡੰਗਰ ਹੋਊਗਾ ਕੋਈ, ਹੈ ਨਾ? ਯਾਨੀ ਕਿ ਸਹੀ ਆਪਣੀ ਜਿਹੜੀ ਜ਼ਰੂਰਤ ਪੈਣੀ ਹੈ, 10 ਦਿਨਾਂ ਬਾਅਦ ਪੈਣੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ, ਉਹਨਾਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਅਸੀਂ ਆਪਦੇ ਸੰਗਠਨ ਵੱਲੋਂ ਉਪਰਾਲਾ ਕਰ ਰਹੇ ਹਾਂ, ਜਨ ਸਹਿਯੋਗ ਲੈ ਰਹੇ ਹਾਂ, ਪਿੰਡਾਂ 'ਚ ਨਿਕਲ ਰਹੇ ਹਾਂ। ਅਸੀਂ ਤਿੰਨ ਖਾਤੇ ਵੀ ਨਸ਼ਰ ਕੀਤੇ ਹੋਏ ਆ। ਉਮੀਦ ਕਰਦੇ ਹਾਂ ਕਿ ਪੰਜਾਬੀ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ। ਦੁਕਾਨਦਾਰ ਭਾਈ ਆ, ਸ਼ਹਿਰੀ ਭਾਈ ਆ, ਮਜ਼ਦੂਰ ਭਰਾ ਵੀ ਆਪਦਾ ਯੋਗਦਾਨ ਪਾ ਰਹੇ ਆ। ਇਸੇ ਤਰ੍ਹਾਂ ਨਾਲ ਅਗਰ ਆਪਾਂ ਸਾਰੇ ਹੀਲਾ ਕਰੀਏ, ਪੂਰੇ ਦੁਨੀਆ 'ਚ ਵਸਦੇ ਪੰਜਾਬੀ ਪੂਰੇ ਆਪਣੇ ਏਕਤਾ ਦਾ ਜੋ ਦਿੱਤਾ ਪਿੱਛੇ ਆਪਾਂ ਅੰਦੋਲਨ ਵੇਲੇ, ਉਸ ਟਾਈਮ ਹੜ੍ਹ ਪੀੜਤਾਂ ਨਾਲ ਜੇ ਆਪਾਂ ਖੜ੍ਹ ਜਾਈਏ, ਆਪਾਂ 2 ਮਹੀਨਿਆਂ 'ਚ ਪੰਜਾਬ ਨੂੰ ਖੜ੍ਹਾ ਕਰ ਦਾਂਗੇ। ਇਹ ਤਹੱਈਆ ਕਰ ਲਈਏ, ਫਿਰ ਕਣਕ ਬਿਜਾਉਣੀ ਬਿਜਾਉਣੀ ਆ ਤੇ ਕਣਕ ਬਿਜਵਾ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜੈ ਕਿਸਾਨ। ਅੱਜ 28H ਤੋਂ ਰਵਾਨਾ ਹੋਏ ਸੀਗੇ ਹੜ੍ਹ ਪੀੜਤਾਂ ਦੀ ਵਾਸਤੇ ਸਹਿਯੋਗ ਰਾਸ਼ੀ ਇਕੱਠੀ ਕਰਨ ਲਈ। ਜਿਹੜੇ ਵੀ ਪਿੰਡ 'ਚ ਜਾ ਰਹੇ ਆ, ਲੋਕ ਬੜੇ ਖੁੱਲ੍ਹੇ ਦਿਲ ਨਾਲ ਜਿੰਨੇ ਜੋਗੇ ਹੈਗੇ ਸਹਿਯੋਗ ਕਰ ਰਹੇ ਆ। ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਟੀਮ GKS ਲਗਾਤਾਰ ਹੜ੍ਹ ਪੀੜਤਾਂ ਦਾ ਜਾਇਜ਼ਾ ਲੈ ਰਹੀ ਹੈ। ਕੱਲ੍ਹ ਵੀ ਸਾਡੀ ਟੀਮ ਗਈ ਹੋਈ ਸੀਗੀ, ਅੱਜ ਵੀ ਇੱਕ ਟੀਮ ਗਈ ਹੈ, ਪਰਸੋਂ ਵੀ ਗਈ ਸੀਗੀ। ਜਿੱਥੇ ਜਿੱਥੇ ਜ਼ਰੂਰਤਮੰਦ ਹੈ, ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬੇਨਤੀ ਕਰਦੇ ਹਾਂ ਸਾਥੀਓ, ਅੱਗੇ ਆ ਕੇ ਟੀਮਾਂ ਬਣਾ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਆਪਾਂ ਜਾਈਏ ਤੇ ਪੰਜਾਬ ਦੇ ਨਾਲ ਖੜੀਏ। ਇਹ ਵੇਲਾ ਇੱਕ ਦੂਜੇ ਦਾ ਸਾਥ ਦੇਣ ਦਾ, ਨਾਲ ਖੜਨ ਦਾ। ਜੈ ਜਵਾਨ, ਜੈ ਕਿਸਾਨ।
ਸਾਥੀਓ, 7 ਜੀਬੀ ਤੋਂ ਪੰਜਾਬ ਬਾਹਰ ਪੀੜਤਾਂ ਲਈ ਸੇਵਾ ਸ਼ੁਰੂਆਤ ਹੋ ਗਈ ਹੈ ਜੀ। ਔਰ ਬਾਈ ਰਾਜਾ ਹੇਅਰ, ਜੀਕੇਐਸ ਟੀਮ, ਬਾਈ ਵਿਸ਼ਾਲ ਨੇ ਮਿਹਨਤ ਕਰਕੇ ਔਰ ਅੱਜ ਅਸੀਂ ਰਵਾਨਾ ਹੋਣ ਲੱਗੇ ਹਾਂ। ਤਿੰਨ ਗੱਡੀਆਂ, 400 ਉਹਦੇ ਵਿੱਚ ਸਮਾਨ ਖਾਣ ਪੀਣ ਦਾ, ਔਰ ਅਗਲੀ ਜਿਹੜੀ ਜਾਊਗੀ ਸਾਡੀ ਸੇਵਾ, ਉਹ ਕਿਸਾਨਾਂ ਵਾਸਤੇ ਡੀਜ਼ਲ ਖਾਦ ਦੀ ਕਰਾਂਗੇ। ਧੰਨਵਾਦ ਸਾਥੀਓ।